ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਸੁਨੀਲ ਜਾਖੜ ਨੇ ਜੋ ਸੀਐਮ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲੇ ਨੇ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਸੁਨੀਲ ਜਾਖੜ ਸੀਐੱਮ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲੇ ਨੇ। ਜੀ ਹਾਂ, ਜਿਹੜੇ ਸੁਨੀਲ ਜਾਖੜ ਨੇ ਉਹ ਜਿਹੜੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਉਹਨੇ ਪੰਜਾਬ ਸਰਕਾਰ ਤੇ ਵੀ ਜਿਹੜੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਦੋਂ ਗੈਂਗਸਟਰਾਂ ਦੇ ਨਾਲ ਇੰਟਰਵਿਊ ਹੋ ਸਕਦੀਆਂ ਨੇ, ਸੋਸ਼ਲ ਮੀਡੀਆ ਅੰਦਰ ਚੱਲ ਸਕਦਾ, ਤੇ ਇਸ ਦੇ ਨਾਲ ਜਿਹੜਾ ਹੈ ਅਰਵਿੰਦ ਕੇਜਰੀਵਾਲ ਵੀ ਜੇਲ੍ਹਾਂ ਦੇ ਵਿੱਚੋਂ ਰਾਜਨੀਤੀ ਚਲਾਉਣਗੇ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਵਰਕਰਾਂ ਵੱਲੋਂ ਵੀ ਕਿਹਾ ਗਿਆ ਕਿ ਜੇਲ੍ਹਾਂ ਦੇ ਵਿੱਚ ਜਿਹੜਾ ਹੈ ਅਰਵਿੰਦ ਕੇਜਰੀਵਾਲ ਜੋ ਦਿੱਲੀ ਦੇ ਸੀਐਮ ਨੇ, ਉਹ ਉੱਥੇ ਵੀ ਜਿਹੜੇ ਰਾਜਨੀਤੀ ਚਲਾਉਣਗੇ। ਜਿਵੇਂ ਹੁਣ ਚੋਣਾਂ ਦੀਆਂ ਸਮਾਂ ਹੈ ਕਿ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਕਿ ਉਸ ਦੇ ਅਕੋਰਡਿੰਗ ਵਰਕਰਾਂ ਵੱਲੋਂ ਵੀ ਆਪਣਾ ਜਿਹੜਾ ਰੋਸ ਜ਼ਾਹਿਰ ਕੀਤਾ ਗਿਆ ਕਿ ਸੀਐਮ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਜਦੋਂ ਕੀਤਾ ਗਿਆ ਸੀਗਾ, ਮੋਹਾਲੀ ਵਿਖੇ ਵੀ ਜਿਹੜਾ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਜੇਕਰ ਆਪਾਂ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਵੀ ਕੀਤਾ ਗਿਆ। ਦਿੱਲੀ ਦੀ ਗੱਲ ਕਰੀਏ ਕਿ ਦਿੱਲੀ ਦੇ ਵਿੱਚ ਵੀ ਜਿਹੜਾ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਉੱਥੇ ਜਾ ਕੇ ਜਿਹੜਾ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਵੀ ਚੱਕਿਆ ਗਿਆ ਸੀ। ਅਜਿਹੇ ਹੀ ਜਿਹੜੇ ਨੇ ਸੀਐਮ ਅਰਵਿੰਦ ਕੇਜਰੀਵਾਲ ਦੇ ਵੱਲੋਂ ਜਿਹੜਾ ਹੈ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹਰ ਇੱਕ ਵਰਕਰਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਅਕੋਰਡਿੰਗ ਜਿਹੜਾ ਸੁਨੀਲ ਜਾਖੜ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਕਿਹਾ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਜਿਵੇਂ ਉਹਨਾਂ ਨੇ ਆਪ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਕਿ ਗੈਂਗਸਟਰ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਵੀ ਉੱਥੇ ਜਾ ਕੇ ਇੰਟਰਵਿਊਆਂ ਹੋ ਰਹੀਆਂ ਨੇ, ਹੋਰ ਵੀ ਕਾਫੀ ਜਿਹੜੇ ਨੇ ਉਹਨਾਂ ਨੇ ਖੁਲਾਸੇ ਕੀਤੇ ਨੇ। ਇਸ ਦੇ ਨਾਲ ਜਿਹੜਾ ਜਿਵੇਂ ਜ਼ਹਿਰੀਲੀ ਸ਼ਰਾਬ ਦੀ ਆਪਾਂ ਗੱਲ ਕਰੀਏ ਕਿ ਗੁੱਜਰਾਂ ਪਿੰਡ ਸੁਨੀਲ ਜਾਖੜ ਪਹੁੰਚੇ ਨੇ, ਕਿ ਉਸ ਦੇ ਨਾਲ ਜਿਹੜੇ ਸੀਐਮ ਭਗਵੰਤ ਮਾਨ ਵੀ ਨੇ, ਜਿਨ੍ਹਾਂ ਦੀਆਂ ਜ਼ਹਿਰੀਲੀ ਸ਼ਰਾਬ ਦੇ ਨਾਲ ਗੁੱਜਰਾਂ ਪਿੰਡ ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਮੌਤ ਹੋਈ ਹੈ, ਉਹਨਾਂ ਦੇ ਘਰ ਉਹਨਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ ਸੀਐਮ ਭਗਵੰਤ ਮਾਨ, ਤੇ ਉਸ ਦੇ ਨਾਲ ਜਿਹੜੇ ਸੁਨੀਲ ਜਾਖੜ ਵੀ ਪਹੁੰਚੇ ਨੇ। ਉੱਥੇ ਵੀ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਸੁਨੀਲ ਜਾਖੜ ਨੇ ਕੀਤੀ ਹੈ, ਉੱਥੇ ਵੀ ਇਹੀ ਗੱਲ ਕਹੀ ਹੈ ਕਿ ਪਹਿਲਾਂ ਕਿਉਂ ਨਹੀਂ ਜਿਹੜਾ ਸੀਐਮ ਭਗਵੰਤ ਮਾਨ ਇੱਥੇ ਪਹੁੰਚੇ, ਜਿਵੇਂ ਉਹਨਾਂ ਦਾ ਆਪਣਾ ਜਿਹੜਾ ਡਿਸਟ੍ਰਿਕਟ ਸੀ ਸੰਗਰੂਰ ਏਰੀਆ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਤੇ ਉਹਨਾਂ ਨੇ ਹਰਪਾਲ ਸਿੰਘ ਚੀਮਾ ਤੇ ਵੀ ਜਿਹੜੇ ਨਿਸ਼ਾਨੇ ਸਾਧੇ ਨੇ ਕਿ ਉਹ ਵੀ ਹੁਣ ਤੱਕ ਇੱਥੇ ਜਿਹੜਾ ਪਰਿਵਾਰਕ ਦੇ ਨਾਲ ਦੁੱਖ ਸਾਂਝਾ ਕਰਨ ਕਿਉਂ ਨਹੀਂ ਪਹੁੰਚੇ, ਜੇਕਰ ਵੀ ਮੈਂ ਆ ਗਿਆ ਤਾਂ ਇਸ ਤੋਂ ਬਾਅਦ ਹੈ ਉਹ ਸੀਐਮ ਭਗਵੰਤ ਮਾਨ ਜੀ ਵੀ ਇੱਥੇ ਪਹੁੰਚੇ ਨੇ। ਅਜਿਹੇ ਹੀ ਬਹੁਤ ਆਮ ਆਦਮੀ ਪਾਰਟੀ ਤੇ ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ, ਕਿਉਂਕਿ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਨੇ, ਕਿ ਆਪ ਆਪ ਜਿਹੜੇ ਨੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਕਿ ਉਹਨਾਂ ਦੇ ਉੱਪਰ ਹਰ ਗੱਲ ਕਰਦੇ ਵਿਰੋਧੀ ਪਾਰਟੀਆਂ ਵੱਲੋਂ ਤੰਜ ਕੱਸੇ ਜਾ ਰਹੇ ਨੇ, ਜਿਵੇਂ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਜਿਹੜੇ ਸਵਾਲ ਉੱਠਦੇ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੇ ਵਿਅਕਤੀਆਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਨੇ, ਕਿ ਅੰਕੜੇ ਵੱਧਦੇ ਹੀ ਜਾ ਰਹੇ ਨੇ। ਜਿਵੇਂ ਅਸੀਂ ਸੁਬਾਹ ਵੀ ਜਿਹੜਾ ਲਾਈਵ ਕੀਤਾ ਸੀ, ਜਿਸ ਦੇ ਵਿੱਚ ਵੀਹ ਬਾਈ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਮੌਤਾਂ ਹੋਈਆਂ ਤੇ ਇਸ ਦੇ ਨਾਲ ਹੀ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਅੰਕੜੇ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਨੇ ਕਿੰਨੇ ਅੰਕੜੇ ਜਿਹੜੇ ਨੇ ਮੌਤਾਂ ਦੇ ਹੋ ਚੁੱਕੇ ਨੇ, ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ, ਇਸ ਦੇ ਉੱਪਰ ਵੀ ਇੱਕ ਪੰਜਾਬ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਵੀ ਇਹਨਾਂ ਦੇ ਉੱਪਰ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਕਿ ਉੱਥੋਂ ਹੋਰ ਜਿਹੜੀ ਹੈ ਰਾਜਨੀਤੀ ਚਲਾਉਣਗੇ। ਅਜਿਹੇ ਜਿਹੜੇ ਨੇ ਸੁਨੀਲ ਜਾਖੜ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੇ ਹੋਰ ਵੀ ਗੱਲਾਂ ਬਾਤਾਂ ਬਹੁਤ ਕੀਤੀਆਂ ਨੇ। ਤੇ ਇਹਦੇ ਨਾਲ ਅੱਜ ਗੁੱਜਰਾਂ ਜ਼ਿਲ੍ਹਾ ਸੰਗਰੂਰ ਦੇ ਗੁੱਜਰਾ ਪਿੰਡ ਦੇ ਵਿੱਚ ਜਾ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ, ਜਿੱਥੇ ਜਿਹੜੇ ਚਾਰ ਵਿਅਕਤੀਆਂ ਦੀਆਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ, ਉੱਥੇ ਦੁੱਖ ਸਾਂਝਾ ਕਰਨ ਪਹੁੰਚੇ ਨੇ ਸੁਨੀਲ ਜਾਖੜ। ਤੇ ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਂ ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਗੱਲਬਾਤ ਕਰ ਰਹੇ ਹਾਂ ਕਿ ਸੁਨੀਲ ਜਾਖੜ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਸੁਨੀਲ ਜਾਖੜ ਹੋਇਆ ਜਾਂ ਵਿਰੋਧੀ ਧਿਰ ਕੋਈ ਵੀ ਹੋਈ ਜੀ, ਸਾਰੇ ਮਤਲਬ ਜਿਹੜੇ ਹੁਣ ਚੱਲ ਰਿਹਾ ਸ਼ਰਾਬ ਘਟਾਲੇ ਦਾ ਚੱਲ ਰਿਹਾ, ਕਿਤੇ ਨਾ ਕਿਤੇ ਚੱਲ ਰਿਹਾ ਜੀ ਆਪਣਾ ਜ਼ਹਿਰੀਲੀ ਸ਼ਰਾਬ ਪੀਣ ਨਾਲ ਸੰਗਰੂਰ ਦੇ ਵਿੱਚ ਦੇਖੋ ਕਿੰਨੀਆਂ ਮੌਤਾਂ ਹੋ ਗਈਆਂ।
ਹੂੰ ਜੀ।
ਦੇਖੋ ਬਾਈ ਜਾਂ ਤੇਈ ਪਤਾ ਨਹੀਂ ਚੌਵੀ ਦੇ ਹਜੇ ਜਿਹੜੇ ਲੋਕ ਆ ਉਹ ਕਿਤੇ ਨਾ ਕਿਤੇ ਹਸਪੀਟਲ 'ਚ ਜੇਰੇ ਇਲਾਜ 'ਚ ਹੈ।
ਹੂੰ
ਦੇਖੋ ਮੈਡਮ, ਕਿਤੇ ਨਾ ਕਿਤੇ ਬੋਲਣ ਦਾ ਮੌਕਾ ਵਿਰੋਧੀ ਨੂੰ ਮਿਲਦਾ ਜਾਂ ਮੌਜੂਦਾ ਸਰਕਾਰ ਦੇ ਵਿੱਚ ਕਿਆ ਗਲਤੀ ਹੈ ਜਾਂ ਕਿਆ ਕਮੀ ਹੈ। ਜਿਵੇਂ ਸੁਨੀਲ ਜਾਖੜ ਜੀ ਬੋਲਦੇ ਆ, ਉਵੇਂ ਜੇ ਦੇਖਿਆ ਜਾਵੇ ਜਦੋਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਸੀ, ਉਹਨਾਂ ਦੀ ਸਰਕਾਰ ਹੁੰਦੀ ਸੀ, ਉਸ ਟਾਈਮ ਤੋਂ ਲੈ ਕੇ ਜਾਂ ਪਹਿਲਾਂ ਤੋਂ ਲੈ ਕੇ ਹੀ ਇਹ ਸਿਸਟਮ ਚੱਲਦਾ ਆ ਰਿਹਾ ਜੀ।
ਹੂੰ ਜੀ,
ਅੱਜ ਤੁਸੀਂ ਠੀਕ ਹੈ, ਤੁਸੀਂ ਦੁੱਖ ਦਰਦ ਸਾਂਝਾ ਕਰਨ ਆਏ ਆ ਕਿਸੇ ਦਾ ਜਾਂ ਕਿਸੇ ਦਾ ਕੋਈ ਮਤਲਬ ਘਰ ਚੋਂ ਕੋਈ ਇਨਸਾਨ ਚਲੇ ਗਿਆ, ਚਾਹੇ ਇਕੱਲਾ ਪੁੱਤ ਦਾ, ਚਾਹੇ ਕੋਈ ਕਿਸੇ ਦਾ ਪਿਤਾ ਦਾ, ਕਿਸੇ ਦਾ ਪਤੀ ਦਾ, ਉਹਨਾਂ ਵਾਸਤੇ ਤੁਸੀਂ ਆਏ ਆ।
ਹੂੰ
ਦੇਖੋ ਠੀਕ ਹੈ, ਕਿਸੇ ਦਾ ਦੁੱਖ ਦਰਦ ਜਿਹੜਾ ਕਰਨਾ ਬਣਦਾ, ਆਪਣਾ ਸਾਂਝਾ ਕਰਨਾ ਬਣਦਾ ਜੀ, ਪਰ ਕਿਤੇ ਨਾ ਕਿਤੇ ਜਦੋਂ ਆਪਣੀਆਂ ਸਰਕਾਰਾਂ ਜਾਂ ਜਿੱਥੇ ਤੁਹਾਡੀ ਆਪਣੀ ਕੁਰਸੀ ਕਾਇਮ ਹੈ ਉੱਥੇ ਤੁਸੀਂ ਕਿੰਨੇ ਕੁ ਕਾਇਮ ਹੈ ਜੀ,
ਜੀ, ਇਹ ਵੀ ਇੱਕ ਸਵਾਲ ਹੈ ਸਰ।
ਇਹ ਵੀ ਇੱਕ ਸਵਾਲ ਹੈ ਜੀ।
ਹੂੰ
ਅਤੇ ਦੂਜੀ ਗੱਲ ਮੈਡਮ, ਜਿਵੇਂ ਸੰਗਰੂਰ ਦੀ ਹੀ ਗੱਲ ਕਰੀਏ ਆਪਾਂ, ਕੱਲ ਦੀ ਗੱਲ ਹੈ, ਚਾਰ ਮੌਤਾਂ ਸੀ, ਛੇ ਮੌਤਾਂ ਸੀ, ਫਿਰ ਅੱਜ ਕਿਤੇ ਨਾ ਕਿਤੇ ਬਾਈ ਹੋ ਗਈਆਂ ਜੀ, ਬਾਈ ਤੇਈ ਚੌਵੀ ਬੰਦੇ ਜਿਹੜੇ ਕਿਤੇ ਨਾ ਕਿਤੇ ਹਸਪਤਾਲ ਦੇ ਵਿੱਚ ਦਾਖਲ ਹੈ।
ਹੂੰ
ਅੱਜ ਦੇਖੋ ਸਰਕਾਰ ਐਕਸ਼ਨ ਦੇ ਵਿੱਚ ਆਉਂਦੀ ਹੈ, ਤੇ ਸਸਪੈਂਡ ਕਰਦੀ ਹੈ। ਦੇਖੋ, ਉਹੀ ਪਹਿਲਾਂ ਤੋਂ ਹੀ ਅਗਰ ਸਿਸਟਮ ਨੂੰ ਦੇਖ ਲਿਆ ਜਾਂਦਾ ਵੀ ਜਦੋਂ ਘੱਟ ਮੌਤਾਂ ਸੀ ਉਸੇ ਟਾਈਮ ਇਹ ਗੌਰ ਕਰ ਲਿੱਤੀ ਜਾਂਦੀ। ਦੇਖੋ ਮੈਡਮ, ਮੌਤਾਂ ਦੇ ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਲੋਕਾਂ ਦੀਆਂ ਜਿਹੜੀਆਂ ਮੌਤਾਂ ਦੇ ਅੰਕੜਿਆਂ 'ਚ ਵਾਧਾ ਹੋ ਰਿਹਾ ਹੈ ਮੈਡਮ, ਕਿਤੇ ਨਾ ਕਿਤੇ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਕਹਿ ਸਕਦੇ ਇਹਨੂੰ ਜੀ।
ਹੂੰ ਜੀ ਜੀ ਇਹ ਦੇਖੋ ਸੰਜੀਵ ਜੀ, ਮੈਂ ਸਰਕਾਰ ਦੀ ਨਾਕਾਮੀ ਕਹਿ ਸਕਦੇ ਆ ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਪਹਿਲਾਂ ਇੱਕ ਜਾਂ ਦੋ ਦੀ ਜਿਹੜੀ ਮੌਤ ਹੋਈ ਸੀ ਸਕੇ ਭਰਾਵਾਂ ਦੀ, ਜਿਵੇਂ ਗੁੱਜਰਾ ਪਿੰਡ ਦੀ ਗੱਲ ਕੀਤੀ ਹੈ, ਕਿ ਉਸ ਤੋਂ ਬਾਅਦ ਜਿਹੜੇ ਉਦੋਂ ਹੀ ਇਹਨਾਂ ਦੇ ਉੱਪਰ ਜਿਹੜੀ ਰੋਕ ਲਗਾਈ ਜਾਂਦੀ, ਡੂੰਘਾਈ ਦੇ ਨਾਲ ਜਾਂਚ ਕੀਤੀ ਜਾਂਦੀ, ਤਾਂ ਇੰਨੀਆਂ ਮੌਤਾਂ ਮੈਨੂੰ ਲੱਗਦਾ ਵੀ ਹੋ ਜਾਣੀਆਂ ਸੀ।
ਹਾਂ ਮੈਡਮ, ਦੇਖੋ ਮੌਕੇ ਤੇ ਚਲੇ ਜਾਣਾ ਜਾਂ ਕੋਈ ਨਾ ਕੋਈ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਮਾਲੀ ਸਹਾਇਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਕਰ ਦੇਣੀ, ਜਾਂ ਏਦਾਂ ਦੀਆਂ ਬਿਆਨਬਾਜ਼ੀਆਂ ਵੀ ਮਤਲਬ ਉਹਨੂੰ ਸਸਪੈਂਡ ਕਰਤਾ, ਉਹਨੂੰ ਅਸੀਂ ਇਹ ਕਰਤਾ, ਉਹ ਕਰਤਾ।
ਹੂੰ
ਠੀਕ ਹੈ, ਤੁਸੀਂ ਬਣਦੀ ਕਾਰਵਾਈ ਜਿਹੜੀ ਮੌਕੇ ਤੇ ਕਰਦੇ ਹੋ, ਲੇਕਿਨ ਉਹ ਚੀਜ਼ ਹੁਣ ਹੀ ਕਿਉਂ ਦਿੱਤੀ ਜਾਂਦੀ ਹੈ ਜੀ?
ਜੀ।
ਜਦੋਂ ਸਾਨੂੰ ਪਤਾ ਵੀ ਏਦਾਂ ਦਾ ਸਿਸਟਮ ਚੱਲ ਰਿਹਾ ਤਾਂ ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਜਾਗਣਾ ਚਾਹੀਦਾ ਸੀ। ਦੇਖੋ, ਇੱਕ ਜਾਨ ਬੰਦੇ ਦੀ ਬਹੁਤ ਕੀਮਤੀ ਹੁੰਦੀ ਹੈ, ਕਿਉਂਕਿ ਜ਼ਿੰਦਗੀ ਇਨਸਾਨ ਨੂੰ ਬਹੁਤ ਦੇਰ ਬਾਅਦ ਚੁਰਾਸੀ ਲੱਖ ਜੂਨਾਂ ਕੱਟਣ ਤੋਂ ਬਾਅਦ ਮਿਲਦੀ ਹੈ। ਉਹਨੂੰ ਵੀ ਜੇ ਕਿਸੇ ਦੀ ਗਲਤੀ ਕਾਰਨ ਜਾਂ ਪੈਸਾ ਕਮਾਉਣ ਦੇ ਚੱਕਰ 'ਚ ਕਿਸੇ ਦੀ ਜਾਨ ਲੈ ਲਈਏ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਦੀ ਜ਼ਿੰਮੇਵਾਰੀ, ਮਤਲਬ ਇਹਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਹੂੰ ਜੀ ਜੀ ਦੇਖੋ ਸੁਨੀਲ ਜਾਖੜ ਨੇ ਜਿਹੜੇ ਗੁੱਜਰਾ ਪਿੰਡ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸੀਐਮ ਭਗਵੰਤ ਮਾਨ ਦਾ ਏਰੀਆ ਆਪਣਾ ਜਿਹੜਾ ਸੰਗਰੂਰ ਹੈ, ਹਰਪਾਲ ਚੀਮਾ ਜੀ ਨੂੰ ਵੀ ਉਹਨਾਂ ਨੇ ਕਿਹਾ ਕਿ ਪਹਿਲਾਂ ਕਿਉਂ ਨਹੀਂ ਉਹ ਵੀ ਪਰਿਵਾਰ ਦੇ ਕੋਲ ਬੈਠੇ ਆਏ, ਕਿ ਹੁਣ ਜਦੋਂ ਮੈਂ ਕਿ ਉਸ ਤੋਂ ਬਾਅਦ ਹੀ ਜਿਹੜਾ ਉਹਨਾਂ ਵੱਲੋਂ ਆਉਣਾ ਪਿਆ ਉਹਨਾਂ ਨੂੰ।
ਹਾਂ ਮੈਡਮ, ਦੇਖੋ ਏਰੀਆ ਇੱਕ ਪ੍ਰਧਾਨ ਵੱਲੋਂ ਕਹਿ ਦੇਣਾ ਜਾਂ ਮਤਲਬ ਕਿਸੇ ਪਾਰਟੀ ਦੇ, ਪੰਜਾਬ ਪ੍ਰਦੇਸ਼ ਪਾਰਟੀ ਦੇ, ਬੀਜੇਪੀ ਦੇ ਉਹ ਪ੍ਰਧਾਨ ਉਹਨਾਂ ਵੱਲੋਂ ਕਹਿ ਦੇਣਾ ਉਹਨਾਂ ਦਾ ਏਰੀਆ, ਉਹਨਾਂ ਦਾ ਏਰੀਆ।
ਹੂੰ
ਮੈਡਮ ਦੇਖੋ, ਸੀਐਮ ਹੁੰਦਾ ਪੂਰੇ ਪੰਜਾਬ ਲਈ ਹੈ ਜੀ।
ਜੀ।
ਇਹ ਨਹੀਂ ਹੈ ਵੀ ਚੰਨੀ ਸਾਹਿਬ ਬਣ ਕੇ ਚਮਕੌਰ ਦੇਖਣਗੇ, ਕੈਪਟਨ ਅਮਰਿੰਦਰ ਬਣ ਕੇ ਪਟਿਆਲਾ ਦੇਖਣਗੇ, ਮਾਨ ਸਾਹਿਬ ਬਣ ਕੇ ਸੰਗਰੂਰ ਦੇਖਣਗੇ, ਕੇਜਰੀਵਾਲ ਦਿੱਲੀ ਦੇਖੂਗਾ।
ਹੂੰ
ਇਹ ਨਹੀਂ ਜੀ ਹੁੰਦਾ ਮੈਡਮ। ਦੇਖੋ, ਮਸਲਾ ਕਿਤੇ ਦਾ ਵੀ ਹੋਵੇ, ਮਸਲਾ ਪੂਰੇ ਪੰਜਾਬ ਦਾ ਹੈ, ਪੂਰੇ ਸਾਡੇ ਦੇਸ਼ ਦਾ ਹੈ, ਭਾਰਤ ਦੇ ਵਿੱਚ ਆਉਂਦਾ ਪੰਜਾਬ ਸੂਬਾ ਹੈ। ਕਿਤੇ ਨਾ ਕਿਤੇ ਜੇ ਸੂਬਾ ਸਰਕਾਰ ਤੇ ਕਿਤੇ ਨਾ ਕਿਤੇ ਅਸੀਂ ਕੋਈ ਕੋਈ ਸਵਾਲ ਚੱਕਦੇ ਹਾਂ, ਕਿਤੇ ਨਾ ਕਿਤੇ ਨਾਲ ਸੈਂਟਰ ਸਰਕਾਰਾਂ ਤੇ ਵੀ ਸਵਾਲ ਉੱਠਦਾ ਹੈ ਜੀ,
ਜੀ। ਹੂੰ
ਕਿਉਂਕਿ ਪੂਰੇ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਦੇਖੋ ਨਸ਼ੀਲੀ ਜਿਹੜੀ ਹੈ ਕਿਤੇ ਨਾ ਕਿਤੇ ਸ਼ਰਾਬ ਦੇ ਕਾਰਨ ਲੋਕਾਂ ਦੀਆਂ ਜਿਹੜੀਆਂ ਮੌਤਾਂ ਹੁੰਦੀਆਂ। ਇਕੱਲੇ ਪੰਜਾਬ ਦੀ ਗੱਲ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਬਾਕੀ ਸੂਬਿਆਂ ਤੇ ਜਾਂ ਬਾਕੀ ਭਾਰਤ ਦੇ ਵਿੱਚ ਦੀ ਅਸੀਂ ਗੱਲ ਕਰਦੇ ਹਾਂ, ਲੇਕਿਨ ਕਿਤੇ ਵੀ ਹੁੰਦੀ ਹੈ, ਚਾਹੇ ਉਹ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੁੰਦੀ ਹੈ, ਚਾਹੇ ਕੋਈ ਨਸ਼ਾ ਲੈਣ ਕਾਰਨ ਹੁੰਦੀ ਹੈ, ਕਿਤੇ ਨਾ ਕਿਤੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਹੂੰ ਇਹ ਵੀ ਸਰਕਾਰਾਂ ਜ਼ਿੰਮੇਵਾਰ ਬਣਦੀ ਹੈ, ਕਿਉਂਕਿ ਇਹਨਾਂ ਦੇ ਉੱਪਰ ਰੋਕ ਲਗਾਉਣੀ ਚਾਹੀਦੀ ਹੈ ਕਿ ਇੰਨੀ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਹੈ, ਕਿ ਕਿੱਥੋਂ ਆ ਰਹੀ ਹੈ, ਕਿਵੇਂ ਇਹ ਜਿਹੜੀ ਹੈ ਵੇਚੀ ਜਾ ਰਹੀ ਹੈ, ਨਾਜਾਇਜ਼ ਢੰਗ ਦੇ ਨਾਲ ਵੇਚੀ ਜਾ ਰਹੀ ਹੈ ਜਾਂ ਕਿਵੇਂ।
ਹਾਂ ਮੈਡਮ, ਦੇਖੋ ਕਿਵੇਂ ਉਹਨਾਂ ਨੇ ਜਿਹੜਾ ਇਹ ਇਹ ਮੈਟਰ ਹੈ ਮੈਡਮ, ਜਿਹੜਾ ਇਹ ਤਰਤਾਲੀ ਚੁਤਾਲੀ ਬੰਦਿਆਂ ਦਾ ਮੈਟਰ ਹੈ, ਜਿਹਦੇ ਵਿੱਚੋਂ ਬਾਈ ਆ ਜਿਹੜੇ ਕਿਤੇ ਨਾ ਕਿਤੇ ਡੈਥ ਕਰ ਚੁੱਕੇ ਆ, ਵੀਹ ਬਾਈ ਆ ਜਿਹੜੇ ਕਿਤੇ ਨਾ ਕਿਤੇ ਜੇਰੇ ਇਲਾਜ ਹਸਪਤਾਲਾਂ ਦੇ ਵਿੱਚ ਪਏ ਆ।
ਹੂੰ
ਜਿਹੜੀ ਇਹ ਸ਼ਰਾਬ ਦੀ ਗੱਲ ਕਰਦੇ ਆ ਮੈਡਮ, ਉਹ ਜਿਹੜੇ ਤਿੰਨ ਬੰਦੇ ਹਿਰਾਸਤ ਦੇ ਵਿੱਚ ਲਏ ਆ, ਦੋ ਜਾਂ ਤਿੰਨ ਬੰਦੇ ਹਿਰਾਸਤ 'ਚ ਲਏ ਆ, ਉਹਨਾਂ ਨੇ ਦੱਸਿਆ ਵੀ ਅਸੀਂ ਆਪਣੇ ਸੋਸ਼ਲ ਮੀਡੀਆ ਤੋਂ ਅਸੀਂ ਇਹ ਬਣਾਉਣੀ ਸਿੱਖ ਰਹੇ ਸੀ ਜਾਂ ਉਹ ਤੋਂ ਡੋਜ਼ ਵੱਧ ਪੈ ਗਈ, ਕੀ ਸੀ ਨਕਲੀ ਸ਼ਰਾਬ ਬਣਾਉਣੀ, ਮਤਲਬ ਉਹਦੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਆਈ, ਉਹ ਡੋਜ਼ ਵੱਧ ਪੈ ਗਈ, ਇਸ ਕਰਕੇ ਲੋਕ ਮਰ ਗਏ।
ਹੂੰ ਜੀ
ਦੇਖੋ ਜਦੋਂ ਕੋਈ ਕੰਮ ਆਸਾਨ ਹੋ ਜਾਂਦਾ, ਇਹ ਤਾਂ ਹੈ ਨਹੀਂ ਮੈਡਮ ਵੀ ਇਹ ਪਹਿਲੀ ਵਾਰ ਹੋਇਆ ਜਾਂ ਪਹਿਲੀ ਵਾਰ ਹੀ ਇਹ ਸ਼ੁਰੂ ਕੀਤਾ ਸੀ, ਪਤਾ ਨਹੀਂ ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ। ਹੁਣ ਲੋਕਾਂ ਦੇ ਵਿੱਚ ਜਿਹੜੀ ਜ਼ਹਿਰ ਹੁੰਦੀ ਹੈ ਉਹਨੂੰ ਜ਼ਿਆਦਾ ਡੋਜ਼ ਦੇ ਵਿੱਚ ਪਾਤਾ ਉਹ ਮਰ ਜਾਂਦੇ ਆ। ਅਗਰ ਥੋੜ੍ਹੀ ਥੋੜ੍ਹੀ ਡੋਜ਼ ਪਾ ਕੇ ਦਓਗੇ ਤਾਂ ਕਿਤੇ ਨਾ ਕਿਤੇ ਜਿਹੜੀ ਸਿਹਤ ਨੂੰ ਹੈ ਘੁਣਵਾ ਖਾਂਦੇ, ਜਿਵੇਂ ਲੱਕੜ ਨੂੰ ਘੁਣ ਲੱਗ ਜਾਂਦਾ ਜੀ।
ਹੂੰ ਦੇਖੋ, ਜਿਵੇਂ ਆਪਾਂ ਸੁਨੀਲ ਜਾਖੜ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਬੋਲਿਆ ਗਿਆ ਹੈ ਕਿ ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਜਿਹੜੇ ਨੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਗੈਂਗਸਟਰਾਂ ਵੱਲੋਂ ਵੀ ਜੇਲ੍ਹਾਂ ਦੇ ਵਿੱਚ ਉਹਨਾਂ ਦੇ ਜਿਹੜੇ ਇੰਟਰਵਿਊ ਕੀਤੀਆਂ ਜਾਂਦੀਆਂ ਨੇ, ਜਿਵੇਂ ਹੁਣ ਵਰਕਰਾਂ ਵੱਲੋਂ ਵੀ ਜਦੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਸੀ, ਬੋਲਿਆ ਗਿਆ ਸੀ ਕਿ ਉਹ ਰਾਜਨੀਤੀ ਉੱਥੇ ਬੈਠ ਕੇ ਵੀ ਚਲਾਣਗੇ।
ਦੇਖੋ ਮੈਡਮ, ਕੌਣ ਨਹੀਂ ਜੀ ਚਲਾਉਂਦਾ, ਸਾਰੇ ਚਲਾਉਂਦੇ।
ਹੂੰ
ਅਸੀਂ ਤਾਂ ਕੋਈ ਕੇਜਰੀਵਾਲ ਦਾ ਜਾਂ ਮਾਨ ਸਾਹਿਬ ਦਾ ਕੋਈ ਪੱਖਪਾਤ ਨਹੀਂ ਲੈਂਦੇ, ਇਸ ਤਾਂ ਜਿਹੜੀ ਪੁਆਇੰਟ ਟੂ ਪੁਆਇੰਟ ਹੁੰਦੀ ਉਸ ਤੇ ਗੱਲ ਕਰਦੇ ਆ ਜੀ।
ਜੀ
ਜੇਲ੍ਹਾਂ ਚੋਂ ਤੁਹਾਨੂੰ ਪੰਜਾਬ ਦਾ ਜਾਂ ਤੁਹਾਨੂੰ ਦਿੱਲੀ ਦੀ ਜੇਲ੍ਹ ਚੋਂ ਦੇਖਿਆ ਵੀ ਹਾਂ ਇਹ ਰੈਕਟ ਚੱਲਦਾ ਜਾਂ ਉੱਥੇ ਬੈਠ ਕੇ ਚਲਾਉਣਗੇ, ਉਹ ਤਾਂ ਚਲੋ ਠੀਕ ਹੈ, ਦਿੱਲੀ ਨੂੰ ਚਲਾਉਣ ਦੀ ਗੱਲ ਕਰਨਗੇ, ਪੰਜਾਬ ਨੂੰ ਚਲਾਉਣ ਦੀ ਗੱਲ ਕਰਨਗੇ, ਕਿਸੇ ਹੋਰ ਸੂਬੇ ਨੂੰ ਚਲਾਉਣ ਦੀ ਗੱਲ ਕਰਨਗੇ।
ਹੂੰ
ਜਿਹੜੇ ਲੋਕ ਅੰਦਰ ਬੈਠ ਕੇ ਪੰਜਾਬ ਨੂੰ ਜਾਂ ਭਾਰਤ ਨੂੰ ਕਿਤੇ ਨਾ ਕਿਤੇ ਰੋਕਣ ਦੀ ਜਾਂ ਉਹਨੂੰ ਦਬਾਉਣ ਦੀ ਜਾਂ ਉਹਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ, ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਆ, ਉਹਨਾਂ ਲੋਕਾਂ ਦੀਆਂ ਇੰਟਰਵਿਊ ਆਉਂਦੀਆਂ, ਜਾਂ ਤੁਸੀਂ ਉਹਨਾਂ ਗੈਂਗਸਟਰਾਂ ਨੂੰ ਕਿਤੇ ਨਾ ਕਿਤੇ, ਉਹਨਾਂ ਕੈਦੀਆਂ ਨੂੰ ਕਿਤੇ ਨਾ ਕਿਤੇ ਤੁਸੀਂ ਇੰਨੀ ਮਤਲਬ ਸਿਕਿਉਰਿਟੀ ਦਿੰਦੇ ਆ ਜਾਂ ਉਹਦੀ ਦੇਖਭਾਲ ਕਰਦੇ ਆ, ਉਹਦੇ ਵਿੱਚ ਤਾਂ ਜ਼ਿੰਮੇਦਾਰ ਤੁਸੀਂ ਵੀ ਆ ਜੀ, ਸੈਂਟਰ ਵੀ ਜ਼ਿੰਮੇਦਾਰ ਹੈ ਜੀ।
ਹੂੰ ਜੀ ਦੇਖੋ, ਜਿਵੇਂ ਹੁਣ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਾਨੂੰ ਜਿਹੜੇ ਸਵਾਲ ਬੀਜੇਪੀ ਸਰਕਾਰ ਤੇ ਹੀ ਉੱਠ ਰਹੇ ਨੇ, ਹਰ ਇੱਕ ਵੱਲੋਂ ਕਿਹਾ ਗਿਆ ਕਿ ਦੇਖੋ ਸੀਟਿੰਗ ਜਿਹੜੇ ਸੀਐਮ ਨੇ ਉਹਨਾਂ ਨੂੰ ਜਿਹੜਾ ਪਹਿਲੀ ਵਾਰ ਹੋਇਆ ਕਿ ਅੰਦਰ ਕੀਤਾ ਗਿਆ।
ਹਾਂ ਬਿਲਕੁਲ ਮੈਡਮ, ਬਿਲਕੁਲ। ਅਸੀਂ ਨਹੀਂ ਜੀ ਕਦੇ ਸੁਣਿਆ ਵੀ ਜਿਹੜਾ ਸੀਐਮ, ਮੌਜੂਦਾ ਸੀਐਮ ਹੋਵੇ, ਕਿਤੇ ਨਾ ਕਿਤੇ ਉਹਨੂੰ ਮਤਲਬ ਉਹਦੇ ਤੋਂ ਦੋਸ਼ ਲਾ ਕੇ ਉਹ ਅੰਦਰ ਚਲੇ ਜਾਵੇ। ਦੇਖੋ ਹੁੰਨੇ ਆ, ਲੱਗਦੇ ਆ ਕਿਤੇ ਨਾ ਕਿਤੇ। ਇਸ ਕੇਸ ਦੇ ਵਿੱਚ ਸਾਨੂੰ ਦੇਖਿਆ ਵੀ ਕੇਜਰੀਵਾਲ ਸਾਹਿਬ ਵੱਲੋਂ ਵੀ, ਅਗਰ ਉਹ ਅਸੀਂ ਪਹਿਲਾਂ ਵੀ ਕਹਿੰਦੇ ਸੀ ਅਗਰ ਉਹ ਸੱਚੇ ਸੀ ਜਾਂ ਉਹ ਸੱਚੇ ਆ, ਉਹ ਤੋਂ ਪਹਿਲਾਂ ਹੀ ਉਹ ਕਿਤੇ ਨਾ ਕਿਤੇ ਈਡੀ ਦੇ ਆਫਿਸ ਜਾਂਦੇ ਜਦੋਂ ਉਹਨਾਂ ਨੂੰ ਸੰਮਣ ਆ ਰਹੇ ਸੀ।
ਹੂੰ
ਉਸ ਟਾਈਮ ਉਹਨਾਂ ਨੇ ਕਿਤੇ ਨਾ ਕਿਤੇ ਇਗਨੋਰ ਕੀਤਾ।
ਜੀ
ਉਹਨਾਂ ਨੇ ਹਮੇਸ਼ਾ ਹੀ ਕਿਹਾ ਵੀ ਇਹ ਸੰਮਣ ਫੇਕ ਹੈ ਜਾਂ ਉਹਨਾਂ ਦੀ ਆਨਾਕਾਨੀ ਕਰਦੇ ਰਹੇ ਆ।
ਹੂੰ ਕਿਉਂਕਿ ਲਗਭਗ ਦਸ ਸੰਮਨ ਜਾ ਚੁੱਕੇ ਸੀਗੇ।
ਜਿਹੜਾ ਹਾਂ ਜਿਹੜਾ ਬੰਦਾ ਸੱਚਾ ਹੁੰਦਾ ਮੈਡਮ, ਉਹ ਜਾਂਦਾ ਸਿੱਧਾ ਈਡੀ ਡਿਪਾਰਟਮੈਂਟ 'ਚ ਜਾਂਦਾ, ਆਫਿਸ 'ਚ ਜਾਂਦਾ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰਦਾ ਵੀ ਤੁਹਾਡੇ ਕੋਲ ਮੇਰੇ ਖਿਲਾਫ ਸਬੂਤ ਹੈ, ਮੈਨੂੰ ਅੰਦਰ ਕਰੋ। ਨਹੀਂ ਬਾਈ, ਮੇਰਾ ਵੋਟਾਂ ਦਾ ਟਾਈਮ ਹੈ।
ਹੂੰ
ਦੇਖੋ ਕਿਤੇ ਨਾ ਕਿਤੇ ਇੱਕ ਚੰਗੀ ਛਵੀ ਬਣੀ ਹੁੰਦੀ ਹੈ, ਇੱਕ ਸੀਐਮ ਦੀ ਪੋਸਟ ਤੇ, ਕਿਤੇ ਨਾ ਕਿਤੇ ਪੀਐਮ ਦੀ ਦੌੜ 'ਚ ਅਗਲਾ, ਕਿਤੇ ਨਾ ਕਿਤੇ ਏਦਾਂ ਦਾ ਸਿਸਟਮ ਕਰਕੇ ਜੇ ਬੰਦਾ ਸੱਚਾ ਹੁੰਦਾ ਫਿਰ ਜ਼ਰੂਰ ਕਰਦਾ ਜੀ। ਸਾਨੂੰ ਨਹੀਂ ਲੱਗਦਾ ਵੀ ਉਹ ਸੱਚਾਈ ਕਿੰਨੀ ਕੁ ਜਾਂ ਝੂਠ ਕਿੰਨਾ ਕੁ। ਜਿਹੜੇ ਹਿਸਾਬ ਨਾਲ ਉਹਨਾਂ ਦਾ ਰਿਮਾਂਡ ਮਿਲਿਆ ਜਾਂ ਜਿਹੜੇ ਪ੍ਰੂਫਾਂ ਦੇ ਆਧਾਰ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਗ੍ਰਿਫਤਾਰ ਕੀਤਾ ਗਿਆ, ਦੇਖੋ ਜੀ ਅੱਗ ਕਿਤੇ ਸੀ ਤਾਂ ਧੂੰਆਂ ਵੀ ਤਦ ਨਿਕਲਿਆ ਜੀ।
ਹੂੰ ਜੀ, ਇਹ ਵੀ ਹੋਇਆ। ਦੇਖੋ ਸਰ, ਜਿਵੇਂ ਹੁਣ ਲੋਕ ਸਭਾ ਦੀਆਂ ਵੋਟਾਂ ਨੇ, ਚੋਣਾਂ ਨੇ, ਕਿ ਹੁਣ ਪ੍ਰਚਾਰ ਕਰਨ ਦੇ ਜਿਹੜਾ ਸਮਾਂ ਸੀਗਾ, ਹਰ ਇੱਕ ਵੱਲੋਂ ਜਿਹੜੇ ਹਰ ਇੱਕ ਪਾਰਟੀ ਜਿਹੜੀ ਸਰਮ ਸਰਗਰਮ ਦਿਖਾਈ ਦੇ ਰਹੀ ਹੈ। ਜੇਕਰ ਆਪਾਂ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਹੋਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਿਉਂਕਿ ਹਰ ਇੱਕ ਪਾਰਟੀ ਜਿਹੜਾ ਹੈ ਲੋਕ ਸਭਾ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਜਿਹੜੇ ਉਮੀਦਵਾਰ ਆਪਣੇ ਆਪਣੇ ਵੱਲੋਂ ਜਿਹੜੇ ਸਰਗਰਮ ਨੇ, ਕਿ ਉਸ ਦੇ ਅਕੋਰਡਿੰਗ ਜਿਵੇਂ ਅਰਵਿੰਦ ਕੇਜਰੀਵਾਲ ਵੱਲੋਂ ਵੀ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਪ੍ਰਚਾਰ ਕੀਤੇ ਜਾ ਰਹੀ ਸੀ।
ਬਿਲਕੁਲ ਮੈਡਮ, ਦੇਖੋ ਇੱਕ ਮੇਨ ਇੰਜਣ ਕਹਿ ਸਕਦੇ ਕੇਜਰੀਵਾਲ ਨੂੰ ਜੀ।
ਹੂੰ ਜੀ।
ਇੱਕ ਤਾਂ ਦੇਖੋ ਪਾਰਟੀ ਦੇ ਸੁਪਰੀਮੋ ਹੈ ਜੀ, ਜਿਹੜੇ ਮੌਜੂਦਾ ਦਿੱਲੀ ਦੇ ਸੀਐਮ ਹੈ ਜੀ, ਫਿਰ ਕਿਤੇ ਨਾ ਕਿਤੇ ਆ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਤੇ ਨਾ ਕਿਤੇ ਦਿਸ਼ਾ ਨਿਰਦੇਸ਼ ਜੋ ਲੋਕਾਂ ਦਾ ਵੀ ਕਹਿਣਾ ਵੀ ਜੋ ਪੰਜਾਬ ਚੱਲ ਰਿਹਾ ਉਹ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਦੇ ਸਿਰ ਪਰ ਚੱਲ ਰਿਹਾ।
ਹੂੰ ਜੀ। ਹੂੰ
ਬਹੁਤ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਦੇ ਨਾਲ ਚੱਲ ਰਹੀਆਂ, ਉਹਨਾਂ ਦਾ ਅੰਦਰ ਚਲੇ ਜਾਣਾ ਜਾਂ ਅੰਦਰ ਬੈਠ ਕੇ ਉਸ ਚੀਜ਼ ਨੂੰ ਚਲਾਉਣਾ ਮੈਡਮ ਜ਼ਮੀਨ ਅਸਮਾਨ ਦਾ ਅੰਤਰ ਹੋ ਜਾਂਦਾ ਹੈ।
ਜੀ।
ਜਦੋਂ ਕਿਤੇ ਨਾ ਕਿਤੇ ਬੰਦਾ ਇਦਾਂ ਦੇ ਘੇਰੇ 'ਚ ਆ ਜਾਂਦਾ ਹੈ, ਵੀਹ ਜਾਂ ਤੀਹ ਪਰਸੈਂਟ ਤਾਂ ਵੋਟ ਵੈਸੇ ਹੀ ਟੁੱਟ ਜਾਂਦੀ ਹੈ ਜੀ।
ਹੂੰ ਪਰ ਉਹ ਇਹ ਦੇਖੋ, ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਦਾ ਅਸਰ ਜ਼ਰੂਰ ਪਵੇਗਾ।
ਬਹੁਤ ਇਸ ਬਿਲਕੁਲ ਪਵੇਗਾ ਮੈਡਮ, ਲੋਕ ਸਭਾ ਚੋਣਾਂ ਤੇ ਅਸਰ ਪਵੇਗਾ, ਪਾਰਟੀ ਤੇ ਅਸਰ ਪਵੇਗਾ, ਛਵੀ ਤੇ ਅਸਰ ਪਵੇਗਾ, ਹਰੇਕ ਚੀਜ਼ ਤੇ ਕਿਤੇ ਨਾ ਕਿਤੇ ਅਸਰ ਪੈ ਜਾਂਦਾ। ਚਾਹੇ ਤੁਸੀਂ ਸੱਚੇ ਵੀ ਸਾਬਤ ਹੋ ਕੇ ਨਿਕਲਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਨਾਂ ਆ ਜਾਣਾ, ਜਾਂ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਦੇ ਮੰਤਰੀ ਆ, ਸਰਕਾਰ ਦੇ ਮੰਤਰੀ ਆ, ਜੋ ਪਹਿਲਾਂ ਅੰਦਰ ਬੈਠੇ ਆ, ਉਹ ਹਲੇ ਤੱਕ ਕਿਤੇ ਨਾ ਕਿਤੇ ਬਾਹਰ ਨਹੀਂ ਆਏ, ਉਹਨਾਂ ਤੇ ਕਿਤੇ ਨਾ ਕਿਤੇ ਮਸਲੇ ਚੱਲਦੇ ਆ।
ਹੂੰ
ਮੈਡਮ ਅਗਰ ਬੰਦਾ ਸੱਚਾ ਸੁੱਚਾ ਹੁੰਦਾ ਤਾਂ ਉਹ ਜੇਲ੍ਹਾਂ ਦੇ ਅੰਦਰ ਨਹੀਂ ਜੀ, ਜੇਲ੍ਹਾਂ ਚੋਂ ਬਾਹਰ ਹੁੰਦਾ ਜੀ ਉਹ।
ਜੀ। ਹੋਈ ਹੈ। ਦੇਖੋ, ਜਿਵੇਂ ਹੁਣ ਗੱਲ ਕਰ ਰਹੇ ਆਪਾਂ ਅਰਵਿੰਦ ਕੇਜਰੀਵਾਲ ਜਿਹੜੇ ਆਪਣੇ ਦਿੱਲੀ ਦੇ ਸੀਐਮ ਨੇ, ਕਿ ਉਹਨਾਂ ਵੱਲੋਂ ਪੰਜਾਬ ਨੂੰ ਵੀ ਚਲਾਇਆ ਜਾ ਰਿਹਾ, ਇਹ ਕਿਹਾ ਜਾ ਰਿਹਾ ਆਪਣੇ ਪੰਜਾਬ ਦੇ ਲੋਕਾਂ ਵੱਲੋਂ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ। ਇਸ ਦੇ ਲਈ ਜਿਵੇਂ ਹੁਣ ਵਰਕਰਾਂ ਦੀ ਗੱਲ ਕਰੀਏ, ਜਿਸ ਦਿਨ ਜਿਹੜੀ ਗ੍ਰਿਫਤਾਰੀ ਹੋਈ ਸੀ ਅਰਵਿੰਦ ਕੇਜਰੀਵਾਲ ਦੀ, ਕਿ ਉਸ ਦਿਨ ਪ੍ਰਚਾਰ ਵੀ ਜਿਹੜਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਸੀਗੇ, ਜਿਵੇਂ ਦਿੱਲੀ 'ਚ ਵੀ ਕੀਤਾ ਗਿਆ, ਲੁਧਿਆਣਾ ਦੇ ਵਿੱਚ, ਮੋਹਾਲੀ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਵਰਕਰ ਪਹੁੰਚੇ ਹੋਏ ਸੀ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਇਹਦਾ ਇਵੇਂ ਨਹੀਂ ਹੈ ਕਿ ਸਾਡੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਕਿ ਉਹਨਾਂ ਦਾ ਸਾਡੀ ਪਾਰਟੀ ਤੇ ਕੋਈ ਇਫੈਕਟ ਪਵੇਗਾ ਜਾਂ ਚੋਣਾਂ ਤੇ, ਕਿਉਂਕਿ ਕੇਂਦਰ ਸਰਕਾਰ ਵੱਲੋਂ ਇਹ ਇੱਕ ਕਹਿ ਉਹਨਾਂ ਵੱਲੋਂ ਕਹਿ ਕੇ ਇਹ ਇੱਕ ਚਾਲ ਖੇਡੀ ਗਈ ਹੈ ਕਿ ਲੋਕ ਸਭਾ ਦੀਆਂ ਹੁਣ ਚੋਣਾਂ ਨੇ, ਕਿ ਇਹਦਾ ਪਾਰਟੀ ਤੇ ਇਫੈਕਟ ਪਵੇਗਾ।
ਦੇਖੋ ਮੈਡਮ, ਜਿਹੜੇ ਦੇਖੋ ਮੈਡਮ ਵਰਕਰ ਹੁੰਨੇ ਆ ਜਾਂ ਅੰਨੇ ਭਗਤ ਲੋਕ ਹੁੰਨੇ ਆ ਜੀ, ਉਹ ਹਮੇਸ਼ਾ ਹੀ ਕਹਿੰਦੇ ਕਹਿੰਦੇ ਹੁੰਦੇ ਆ ਵੀ ਸਾਡਾ ਬੰਦਾ ਸੱਚਾ ਹੈ ਜੀ।
ਹੂੰ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਪਾਰਟੀ ਨੂੰ ਫਰਕ ਪਊਗਾ ਜਾਂ ਨਹੀਂ ਪਊਗਾ। ਦੇਖੋ ਜਿਹੜੇ ਲੋਕ ਕਹਿੰਦੇ ਵੀ ਪਾਰਟੀ ਨੂੰ ਫਰਕ ਨਹੀਂ ਪਊਗਾ, ਅਸੀਂ ਉਹਨਾਂ ਲੋਕਾਂ ਨੂੰ ਸਵਾਲ ਕਰਦੇ ਹਾਂ ਵੀ ਅਗਰ ਘਰ ਦੇ ਵਿੱਚੋਂ ਕੋਈ ਸਾਡੇ ਕਿਸੇ ਬੰਦੇ ਤੇ ਦੋਸ਼ ਲੱਗ ਜਾਣ, ਕਿਤੇ ਨਾ ਕਿਤੇ ਉਹ ਜੇਲ੍ਹਾਂ 'ਚ ਚਲੇ ਜਾਵੇ, ਤਾਂ ਕਿ ਸਾਡੇ ਪਰਿਵਾਰ ਤੇ ਦਾਗ ਨਹੀਂ ਜੀ ਲੱਗਦਾ, ਤਾਂ ਕਿ ਉਸ ਚੀਜ਼ ਤੇ ਅਸਰ ਨਹੀਂ ਪੈਂਦਾ।
ਹੂੰ ਜੀ, ਉਹ ਇੱਕ ਆਪਣੇ ਆਪ ਨੂੰ ਦਿਲਾਸਾ ਦੇਣ ਵਾਲਾ ਕੰਮ ਹੈ ਸਰ।
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਜਿਵੇਂ ਰੋਡ ਪ੍ਰਦਰਸ਼ਨ ਕਰਨਾ, ਤੁਸੀਂ ਅੱਜ ਸੈਂਟਰ ਦੀ ਬੀਜੇਪੀ ਨੇ ਦਿੱਲੀ 'ਚ ਆਮ ਆਦਮੀ ਪਾਰਟੀ ਨਾਲ ਗਲਤ ਕੀਤਾ ਤਾਂ ਤੁਸੀਂ ਉਹਨਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਦੇ ਮੈਂਬਰ ਕਿਤੇ ਨਾ ਕਿਤੇ ਰੋਡ ਪ੍ਰਦਰਸ਼ਨ ਕਰਦੇ ਆ।
ਹੂੰ
ਅਗਰ ਪੰਜਾਬ ਦੇ ਵਿੱਚ ਕੁਝ ਹੁੰਦਾ, ਕਾਂਗਰਸ ਦੇ ਨਾਲ ਕੁਝ ਹੁੰਦਾ, ਤਾਂ ਕਾਂਗਰਸੀ ਕਿਤੇ ਨਾ ਕਿਤੇ ਇਕੱਠੇ ਹੋ ਕੇ ਰੋਡ ਪ੍ਰਦਰਸ਼ਨ ਕਰਦੇ ਆ, ਖਿਲਾਫ ਨਾਅਰੇਬਾਜ਼ੀ ਕਰਦੇ ਆ। ਕਹਿਣ ਦਾ ਮਤਲਬ ਇਹ ਹੈ ਮੈਡਮ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ ਜਾਂ ਮੌਕੇ ਦੀ ਪਾਵਰ ਹੁੰਦੀ ਹੈ, ਉਹ ਕਿਉਂ ਇਦਾਂ ਦੇ ਕੰਮ ਕਰਦੀ ਹੈ ਵੀ ਜਿਹੜੇ ਸਮਾਜ ਤੋਂ ਉਲਟ ਜਾਂ ਕਾਨੂੰਨ ਤੋਂ ਉਲਟ ਹੋ ਜਾਂਦੇ ਆ ਜੀ?
ਹੂੰ ਇਹ ਵੀ ਸਰ ਉਹ ਹੈ ਕਿ ਦੇਖੋ, ਅਜਿਹੇ ਕੰਮ ਨਾ ਕਰੋ ਕਿ ਤਾਂ ਹੀ ਜਿਵੇਂ ਹੁਣ ਜਿਵੇਂ ਸੰਮਣ ਈਡੀ ਰਾਹੀਂ ਭੇਜੇ ਗਏ ਸੀ, ਕੋਈ ਨਾ ਕੋਈ ਤਾਂ ਇਹਦੇ ਪਿੱਛੇ ਕਾਰਨ ਹੈ, ਕੋਈ ਨਾ ਕੋਈ ਗਲਤੀ ਹੈ, ਤਾਂ ਹੀ ਜਿਹੜਾ ਈਡੀ ਬਾਰ-ਬਾਰ ਜਿਹੜੇ ਹੈ ਸੰਮਣ ਭੇਜ ਰਹੀ ਸੀ।
ਮੈਡਮ ਦੇਖੋ, ਗ੍ਰਿਫਤਾਰੀ ਹੋ ਜਾਣੀ ਜੀ, ਗ੍ਰਿਫਤਾਰੀ ਤੋਂ ਪਹਿਲਾਂ ਜਿੰਨੀ ਕੁ ਸਾਨੂੰ ਨੌਲੇਜ ਹੈ, ਜਿੰਨਾ ਕਿ ਸੋਸ਼ਲ ਮੀਡੀਆ ਤੋਂ ਦੇਖਿਆ, ਕਿਉਂਕਿ ਮੈਡਮ ਅਸੀਂ ਕੋਲ ਤਾਂ ਹੁੰਦੇ ਨਹੀਂ, ਅਸੀਂ ਤਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਜੀ।
ਹੂੰ ਹੂੰ ਜੀ। ਹੂੰ
ਮਾਣਯੋਗ ਹਾਈ ਕੋਰਟ ਨੇ ਪਹਿਲਾਂ ਇਨਕਾਰ ਕਰਤਾ ਸੀ ਗ੍ਰਿਫਤਾਰੀ ਤੋਂ।
ਜੀ।
ਉਹਨਾਂ ਨੇ ਕਿਹਾ ਤਾਂ ਤੁਸੀਂ ਕਿਹੜੇ ਤੱਥਾਂ ਦੇ ਆਧਾਰ ਤੇ, ਕਿਹੜੇ ਪ੍ਰੂਫ ਦੇ ਆਧਾਰ ਤੇ ਗ੍ਰਿਫਤਾਰੀ ਲਾਓਗੇ?
ਹੂੰ
ਫਿਰ ਬਾਅਦ ਚੋਂ ਕਿਤੇ ਨਾ ਕਿਤੇ ਈਡੀ ਦੇ ਵਕੀਲ ਵੱਲੋਂ, ਈਡੀ ਵੱਲੋਂ ਕਿਤੇ ਨਾ ਕਿਤੇ ਉਹਨਾਂ ਦੇ ਸਬੂਤ ਸਿਰਫ ਹਾਈ ਕੋਰਟ, ਮਾਣਯੋਗ ਹਾਈ ਕੋਰਟ 'ਚ ਦਿਖਾਏ ਗਏ ਆ। ਉਹਨਾਂ ਤੋਂ ਬਾਅਦ, ਦੇਖਣ ਤੋਂ ਬਾਅਦ ਕਿਤੇ ਨਾ ਕਿਤੇ ਮੋਹਰ ਲੱਗੀ ਹੈ, ਫਿਰ ਜਾ ਕੇ ਕਿਤੇ ਨਾ ਕਿਤੇ ਗ੍ਰਿਫਤਾਰੀ ਹੋਈ ਹੈ। ਉਸ ਤੋਂ ਬਾਅਦ, ਗ੍ਰਿਫਤਾਰੀ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਰਿਮਾਂਡ 'ਚ ਲਿਆ ਗਿਆ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹੈਲੋ।
ਹੈਲੋ, ਨਮਸਕਾਰ ਮੈਡਮ,
ਹਾਂਜੀ, ਕੌਣ ਬੋਲ? ਨਮਸਕਾਰ ਜੀ।
ਮੈਂ ਰਜਿੰਦਰ mansa ਤੋਂ ਜੀ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਹਾਂ, thank you madam.
Sir, ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲੇ ਨੇ ਸੁਨੀਲ ਜਾਖੜ।
ਅੱਛਾ ਜੀ, ਕੀ ਕਹਿੰਦੇ?
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ ਸਵਾਲ ਚੁੱਕੇ ਗਏ ਨੇ ਕਿ ਜਿਵੇਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਵੱਲੋਂ ਇੰਟਰਵਿਊਆਂ ਕੀਤੀਆਂ ਜਾ ਰਹੀਆਂ ਨੇ, ਉਸੇ ਤਰ੍ਹਾਂ ਜਿਵੇਂ ਹੁਣ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹਨਾਂ ਦੇ ਵਰਕਰਾਂ ਵੱਲੋਂ ਵੀ ਕਿਹਾ ਗਿਆ ਕਿ ਹੁਣ ਉੱਥੇ ਬੈਠ ਕੇ, ਜੇਲ੍ਹ ਦੇ ਵਿੱਚ ਬਹਿ ਕੇ ਜਿਹੜਾ ਰਾਜਨੀਤੀ ਕੀਤੀ ਜਾਵੇਗੀ।
ਦੇਖੋ, ਜਾਖੜ ਸਾਹਿਬ ਇੱਕ ਸੀਨੀਅਰ ਲੀਡਰ ਨੇ ਜੀ, ਪੰਜਾਬ ਦੀ ਨਬਜ ਨਬਜ ਉਹਨਾਂ ਨੂੰ ਪਤਾ ਹੈ।
ਜੀ। ਹੂੰ
ਪਰ ਗੱਲ ਕਰ, ਜਾਖੜ ਸਾਹਿਬ ਇੱਥੇ ਸੰਗਰੂਰ ਗਏ ਨੇ, ਜਾਣ ਦਾ ਹੱਕ ਬਣਦਾ ਹੈ, ਉਹਨਾਂ ਦੇ ਦੁੱਖ 'ਚ ਸ਼ਾਮਲ, ਉਹਨਾਂ ਦੀ ਕੋਈ ਮਦਦ ਵੀ ਕਰਨ ਤਾਂ ਸੈਂਟਰ ਸਰਕਾਰ, ਹਾਂਜੀ, ਉਹਨਾਂ ਦੀ ਮਦਦ ਕਰਨ ਦਾ ਵੀ ਫਰਜ਼ ਬਣਦਾ।
ਜੀ। ਹੂੰ ਗੁੱਜਰਾਂ ਪਿੰਡ ਗਏ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ।
ਪੰਜਾਬ ਸਰਕਾਰ ਤਾਂ ਜਿਹੜੀ ਕਰੂ ਕਰੂ, ਜਾਖੜ ਸਾਹਿਬ ਸੈਂਟਰ ਸਰਕਾਰ ਤੋਂ ਲੈ ਕੇ ਵੀ ਮਦਦ ਕਰਨ।
ਹੂੰ
ਇੱਕ ਹੈਲੀਕਾਪਟਰ ਲੈ ਕੇ ਜਾਖੜ ਸਾਹਿਬ ਬਿਹਾਰ 'ਚ ਵੀ ਜਾਇਆ ਹੁਣ ਜੀ, ਉੱਥੇ ਸ਼ਰਾਬ ਦੇ ਸੱਤ ਲੱਖ ਪਰਚਾ ਪਾਤਾ ਨਿਤਿਸ਼ ਕੁਮਾਰ ਨੇ।
ਜੀ। ਹੂੰ
ਮਤਲਬ ਨਿਤਿਸ਼ ਕੁਮਾਰ ਦੇ ਛੇ ਸਾਲ ਦੇ ਰਾਜ ਵਿੱਚ ਸੱਤ ਲੱਖ ਲੋਕਾਂ ਤੇ ਪਰਚਾ ਪਾਤਾ ਸ਼ਰਾਬ ਦਾ। ਤੇ ਹੁਣ ਇਹ ਦੋਸ਼ ਲਾਈ ਜਾਂਦੇ ਨੇ, ਕਹਿੰਦੇ ਪੰਜਾਬ ਤੋਂ ਦਸ ਲੱਖ ਲੀਟਰ ਸ਼ਰਾਬ ਸਾਡੇ ਬਿਹਾਰ 'ਚ ਆ ਗਈ।
ਜੀ। ਹੂੰ
ਉਹਨਾਂ ਨੂੰ ਮਾੜਾ ਜਿਹਾ ਸਮਝਾ ਲੈਣਾ ਹੀ ਕਹਿ ਦੇਣ, ਫਿਰ ਵੀ ਸੀਨੀਅਰ ਲੀਡਰ ਨੇ, ਆਪਣੇ ਪੰਜਾਬ ਪ੍ਰਤੀ ਤਾਂ ਮੋਹ ਹੈਗਾ ਇਹਨਾਂ ਦਾ ਵੀ ਪੰਜਾਬ ਨੂੰ ਇਸ ਤਰ੍ਹਾਂ ਬਦਨਾਮ ਨਾ ਕਰੋ।
ਜੀ।
ਅਸੀਂ ਤਾਂ ਵੈਸੇ ਹੀ ਤਰਾਸਦੀ 'ਚ ਬੈਠੇ ਹਾਂ, ਸਾਡੇ ਜਦੋਂ ਡੈਥਾਂ ਹੋਈ ਜਾਂਦੀਆਂ ਨੇ, ਆਪਾਂ ਤਾਂ ਵੈਸੇ ਹੀ ਤਰਾਸਦੀ 'ਚ ਹਾਂ, ਤੇ ਗੱਲ ਕਰੇ ਤੇ ਸਿਆਸਤ ਦਾ ਨਾ ਕਰਨ।
ਹੂੰ ਸਰ, ਉਹੀ ਹੈ, ਦੇਖੋ ਹੁਣ ਜਿਵੇਂ ਚੋਣਾਂ ਦਾ ਟਾਈਮ ਹੈ, ਇਹਨਾਂ ਵੱਲੋਂ ਜਿਹੜਾ ਹਰ ਇੱਕ ਚੀਜ਼ ਜਿਹੜੀ ਹੈ ਸਿਆਸਤ ਖੇਡੀ ਜਾ ਰਹੀ ਹੈ ਹਰ ਇੱਕ ਪਾਰਟੀ ਵੱਲੋਂ।
ਹਾਂਜੀ, ਦੂਸਰੀ ਗੱਲ ਹੈ ਮੈਡਮ, ਜਿਹੜਾ ਕੇਜਰੀਵਾਲ ਦੀ ਅਰੈਸਟ ਹੋਈ ਹੈ।
ਹੂੰ। ਜੀ।
ਦੇਖੋ, ਜੇ ਸੋਨਾ ਭੱਠੀ 'ਚ ਪੈ ਜੇ, ਉਹਦੀ ਸੋਨੇ ਦੀ ਕੀਮਤ ਤਾਂ ਨਹੀਂ ਘਟਦੀ ਹੁੰਦੀ।
ਹੂੰ।
ਦੂਸਰੀ ਗੱਲ ਇਹ ਹੈ ਵੀ ਗੱਲ ਸੱਚ ਹੋਵੇ, ਗੱਲ ਇਹ ਹੈ ਵੀ ਸੱਚ ਹੋਵੇ ਤੇ ਜਿਹੜੇ ਅੱਜ ਇਹਨਾਂ ਨੇ ਫੜ ਕੇ ਅੰਦਰ ਦਿੱਤੇ, ਜੇ ਇਹਨਾਂ ਲੋਕਾਂ ਨੇ ਇਹ ਫੜ ਫੜਾਈ ਵਾਲੇ ਕਾਨੂੰਨ ਨਾ ਬਦਲੇ ਤਾਂ ਇਹ ਨਹੀਂ ਪਤਾ ਵੀ ਬਾਜੀ ਕਦੋਂ ਪੁੱਠੀ ਉਲਟ ਪੈ ਜੇ।
ਜੀ, ਇਹ ਵੀ ਸਾਰੀ ਹੂੰ।
ਹਾਂਜੀ, ਤੇ ਇਹਨਾਂ ਨੂੰ ਇਹ ਕਾਨੂੰਨ ਨੇ ਜਿਹੜੇ ਮਤਲਬ ਇਸ ਤਰ੍ਹਾਂ ਦੇ ਇਹਨਾਂ ਦੇ ਵਿੱਚ ਚੇਂਜ ਕਰਨੀ ਚਾਹੀਦੀ ਹੈ। ਫੜੋ ਫੜਾਈ ਵਾਲਾ ਜਿਹੜਾ ਪਰ ਮੈਂ ਕਹਿਣਾ ਹੁੰਦਾ ਵੀ ਪਰਚਾਵਾਦ, ਇਹ ਸਿਸਟਮ ਹੈ ਜਿਹੜਾ ਇਹ ਖਰਾਬ ਕਰਦਾ ਦੇਸ਼ ਨੂੰ, ਇਹਨੂੰ ਬਦਲਣਾ ਚਾਹੀਦਾ।
ਹੂੰ।
ਵੈਸੇ ਅੰਦਰ ਤੁਸੀਂ ਲਾਓ ਜੀ, ਨੈਲਸਨ ਮੰਡੇਲਾ ਜੀ ਸੀਗੇ, ਸਤਾਈ ਸਾਲ ਲਗਾਤਾਰ ਅੰਦਰ ਰੱਖੇ ਇਹਨਾਂ ਨੇ, ਆਉਣ ਸਾਰ ਉਹ ਦੇਸ਼ ਦੇ ਰਾਸ਼ਟਰਪਤੀ ਬਣੇ।
ਜੀ। ਹੂੰ। ਜੀ।
ਹਾਂ, ਮਤਲਬ ਇਹ ਜੇ ਆਪਾਂ ਕਹੀਏ ਵੀ ਕਿਸੇ ਦੀ ਆਪਾਂ ਪ੍ਰੋਗਰੈਸ ਨੂੰ ਜਾਂ ਕਿਸੇ ਦੀ ਅਸਲੀਅਤ ਨੂੰ ਜੇਲ੍ਹਾਂ 'ਚ ਪਾ ਕੇ ਜਾਂ ਕਿਸੇ ਸੋਚ ਨੂੰ ਜੇਲ੍ਹਾਂ 'ਚ ਪਾ ਕੇ ਆਪਾਂ ਉਹਨੂੰ ਉਹਦੀ ਸੋਚ ਘਟਾ ਦਿਆਂਗੇ ਤਾਂ ਇਹ ਕੋਈ ਮਨਮੱਤ ਵਾਲੀ ਗੱਲ ਹੈ, ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈ।
ਹੂੰ। ਜੀ, ਉਹੀ ਹੈ, ਦੇਖੋ ਰਾਜਨੀਤੀ ਚਲਾਣੀ ਉਂਝ ਵੀ ਚਲਾਓ, ਪਰ ਇਹ ਨਹੀਂ ਹੈ ਕਿ ਆਪਾਂ ਜੀ ਵਿਰੋਧੀ ਪਾਰਟੀਆਂ ਆਪਸ ਦੇ ਵਿੱਚ ਹੀ ਕਿ ਉਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜ ਦਿਓ, ਉਹਨਾਂ ਦੇ ਉੱਪਰ ਕੇਸ ਕਰਨਾ ਹੈ, ਕੋਈ ਹੋਰ ਵੀ ਕਈ, ਕਿਉਂਕਿ ਅਜਿਹੇ ਜਿਹੜੇ ਮੁੱਦੇ ਕਈ ਸਾਹਮਣੇ ਆਉਂਦੇ ਨੇ।
ਹਾਂਜੀ, ਕਈ ਵਾਰੀ ਇਸ ਤਰ੍ਹਾਂ ਦੇ ਦਵਾਈ ਜਿਹੜੀ ਇਹ ਦਿੰਦਾ ਉਹ ਐਕਸ਼ਨ ਦੀ ਥਾਂ ਰਿਐਕਸ਼ਨ ਵੀ ਕਰ ਜਾਂਦੀ ਹੈ, ਵੀ ਹਮਦਰਦੀ 'ਚ ਲੋਕ ਮਤਲਬ ਸੈਂਟਰ ਸਰਕਾਰ ਦੇ ਖਿਲਾਫ ਵੀ ਹੋ ਸਕਦੇ ਨੇ, ਇਹ ਤਾਂ ਕੋਈ ਪਤਾ ਨਹੀਂ ਲੱਗਦਾ ਹੈ ਇਹ ਲੋਕਾਂ ਮੌਕੇ ਤੇ ਮੂਵਮੈਂਟ ਕੀ ਬਣਦੀ ਹੈ।
ਹੂੰ। ਜੀ। ਕਿ ਹੁਣ ਖੁਦ ਦੇਖੋ, ਜਿਸ ਦਿਨ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ, ਉਦੋਂ ਹੀ ਬੀਜੇਪੀ ਤੇ ਜਿਹੜੇ ਲੋਕਾਂ ਵੱਲੋਂ ਵੀ ਸਵਾਲ ਉਠਾਏ ਜਾ ਰਹੇ ਨੇ।
ਗੱਲ ਤਾਂ ਇਹ ਹੈ ਨਾ ਵੀ ਜੇ ਤਾਂ ਚਲੋ ਇੱਕ ਪਾਰਟੀ ਦੁੱਧ ਧੋਤੀ ਹੋਵੇ ਦੂਜੇ ਨੂੰ ਫੜ ਕੇ ਅੰਦਰ ਕਰਦੀ ਹੈ, ਵੈਸੇ ਫੜ ਫੜਾਈ ਦਾ ਇਹਨਾਂ ਦਾ ਵੀ ਇਤਿਹਾਸ ਹੈ ਵੀ ਇਹਨਾਂ ਨੇ ਵੀ ਫੜ ਕੇ ਕਾਫੀ ਬੰਦੇ ਜਾਇਜ਼ ਨਜਾਇਜ਼ ਪਤਾ ਨਹੀਂ ਅੰਦਰ ਦਿੱਤੇ ਨੇ।
ਹੂੰ।
ਹੁਣ ਕਈ ਵਾਰੀ ਉਹੀ ਮਤਲਬ ਆਪਦੇ ਤੇ ਪੈ ਗਈ ਗੱਲ, ਮਤਲਬ ਜਿਹੜੇ ਫੜ ਫੜਾਈ ਵਾਲਾ ਸਿਸਟਮ ਹੈ ਇਹ ਇਹਨਾਂ ਨੂੰ ਚੇਂਜ ਕਰਨਾ ਚਾਹੀਦਾ।
ਜੀ। ਹੂੰ। ਜੀ, ਉਹ ਇਹ ਦੇਖੋ, ਜਿਵੇਂ ਸੀਟਿੰਗ ਜਿਹੜੇ ਸੀਐਮ ਨੇ ਹੁਣ ਉਹ ਖੁਦ ਕਿਹਾ ਜਾ ਰਿਹਾ ਕਿ ਪਹਿਲੀ ਵਾਰ ਇਹਨਾਂ ਨੂੰ ਅਹ, ਸ- ਪਹਿਲੀ ਵਾਰ ਹੋਇਆ ਕਿ ਜਿਹੜੇ ਸੀਟਿੰਗ ਸੀਐਮ ਐਮ ਨੇ ਕਿ ਉਹਨਾਂ ਨੂੰ ਅੰਦਰ ਕੀਤਾ ਗਿਆ।
ਆਹ ਗੱਲ ਤਾਂ ਉਹੀ ਹੈ ਨਾ ਜੀ ਵੀ ਸੀਟਿੰਗ ਨੂੰ ਅੰਦਰ ਕੀਤਾ ਗਿਆ, ਇਹਦੇ ਵਾਸਤੇ ਕੀ ਸੰਵਿਧਾਨ ਦੇ ਵਿੱਚ ਤਰਮੀਮਾਂ ਇਹਨਾਂ ਨੇ, ਮੈਂ ਕਹਿੰਦਾ ਵੀ ਤਰਮੀਮਾਂ ਇੰਨੀਆਂ ਜਿਹੀਆਂ ਕਰਤੀਆਂ ਵੀ ਕਿਸੇ ਨੂੰ ਵੀ ਫੜ ਕੇ ਅੰਦਰ ਦੇ ਦਿਓ, ਕੋਈ ਪੁੱਛੇ ਨਾ ਬਾਤ, ਕੋਈ ਸਮੇਂ ਬਾਅਦ ਪਤਾ ਲੱਗੂ ਵੀ ਗੱਲ ਅਸਲੀ ਕੀ ਹੈ, ਉਦੋਂ ਨੂੰ ਸਮਾਂ ਲੰਘ ਜਾਂਦਾ।
ਹੂੰ। ਜੀ। ਹੂੰ। ਜੀ। ਹੂੰ।
ਗੱਲ ਤਾਂ ਇਹ ਹੈ ਵੀ ਇਹ ਕਾਨੂੰਨਾਂ ਦੇ ਵਿੱਚ ਹੈ, ਚਾਹੇ ਕੋਈ ਪਾਰਟੀ ਹੈ, ਰਾਜ ਕਰਦੀ ਪਾਰਟੀ ਕੋਈ ਵੀ ਹੈ, ਇਹਨਾਂ ਲੋਕਾਂ ਨੇ ਛੋਟੇ ਲੋਕਾਂ ਦੀ ਆਵਾਜ਼ ਖਤਮ ਕਰਨ ਵਾਸਤੇ, ਉਹਨੂੰ ਦੱਬਣ ਵਾਸਤੇ ਸੰਵਿਧਾਨ ਦੇ ਵਿੱਚ ਸੰਵਿਧਾਨ ਨਾਲ ਇਹ ਕਹਿ ਦਈਏ ਨਾ ਆਪਾਂ ਅਣਮਨੁੱਖੀ ਤਸ਼ੱਦਦ ਕਰਤਾ ਸੰਵਿਧਾਨ ਦੀ, ਇੰਨਾ ਮਤਲਬ ਇਹਨਾਂ ਨੇ ਉਹਦੇ ਵਿੱਚ ਮੱਦਾਂ ਪਾਤੀਆਂ ਜਿਹੜੀਆਂ ਕਿ ਆਮ ਬੰਦੇ ਦੇ ਹੱਕਾਂ ਦਾ ਘਾਣ ਕਰਦੀਆਂ ਨੇ।
ਹੂੰ। ਹੂੰ। ਜੀ, ਉਹੀ ਹੈ, ਦੇਖੋ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਜਿਵੇਂ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੇ ਨੇ ਗੁੱਜਰਾਂ ਦੇ ਵਿੱਚ ਕਈ ਪਰਿਵਾਰਾਂ ਦੇ ਜਿਹੜੇ ਨੇ ਚਿਰਾਗ ਬੁਝੇ ਨੇ, ਉਸ ਦੇ ਅਕੋਰਡਿੰਗ ਜੇਕਰ ਆਪਾਂ ਗੱਲ ਕਰੀਏ ਸੁਨੀਲ ਜਾਖੜ ਵੀ ਪਹੁੰਚੇ ਨੇ, ਸੀਐਮ ਭਗਵੰਤ ਮਾਨ ਵੀ ਅੱਜ ਗਏ ਨੇ ਉਹਨਾਂ ਨਾਲ ਦੁੱਖ ਸਾਂਝਾ ਕਰਨ।
ਹਾਂਜੀ, ਦੇਖੋ, ਬੀਜੇਪੀ ਸੈਂਟਰ ਸਰਕਾਰ ਵੱਲੋਂ ਵੀ ਪੰਜ ਲੱਖ ਕਰੋੜ ਲੀਟਰ ਸ਼ਰਾਬ ਵੇਚੀ ਜਾ ਰਹੀ ਹੈ ਜੀ, ਉਹ 'ਚ ਕੀ ਕੋਈ ਉਹ ਨਹੀਂ ਹੋ ਸਕਦਾ।
ਹੂੰ।
ਇਹ ਤਾਂ ਠੀਕ ਹੈ ਵੀ ਕੋਈ ਕਿਸਮਤ ਦਾ ਚੱਕਰ ਵਾਲਾ ਪੈ ਗਿਆ ਇਹ ਦੋ ਪਿੰਡਾਂ ਤੇ, ਤੇ ਇਹ ਕਿਹੜਾ ਬੀਜੇਪੀ ਵਾਲੇ ਕਿਹੜਾ ਸ਼ਰਾਬ ਵੇਚਦੇ ਨਹੀਂ, ਇਹ ਵੀ ਬਥੇਰੀ ਸ਼ਰਾਬ ਵੇਚਦੇ ਨੇ।
ਜੀ। ਹੂੰ।
ਹਿਮਾਚਲ ਦੇ ਵਿੱਚ ਹੀ ਛੇ ਹਜ਼ਾਰ ਕਰੋੜ ਦੀ ਸ਼ਰਾਬ ਵੇਚੀ ਇਹਨਾਂ ਨੇ, ਹਰਿਆਣੇ 'ਚ ਵੇਚੀ ਜਾਂਦੇ ਨੇ।
ਜੀ, ਉਹੀ ਹੈ, ਦੇਖੋ ਜਿਵੇਂ ਹੁਣ ਕੱਲੀ ਪੰਜਾਬ ਸਰਕਾਰ ਨੂੰ ਹੀ ਬਦਨਾਮ ਕੀਤਾ ਜਾ ਰਿਹਾ।
ਹਾਂ, ਹਰਿਆਣੇ ਦੇ ਵਿੱਚ ਸੰਤਾਲੀ ਸੌ ਕਰੋੜ ਰੁਪਏ ਦੀ ਸ਼ਰਾਬ ਵੇਚੀ ਇਹਨਾਂ ਨੇ।
ਹੂੰ।
ਯੂਪੀ ਦੇ ਵਿੱਚ ਜੋਗੀ ਸਾਹਿਬ ਨੇ ਨਾਲੇ ਸੰਨਿਆਸੀ ਨੇ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਵੇਚਣਗੇ ਦੋ ਹਜ਼ਾਰ ਪੱਚੀ ਤੱਕ।
ਹੂੰ। ਜੀ।
ਮਤਲਬ ਇਹ ਤਾਂ ਇਹਨਾਂ ਨੇ ਇੱਕ ਠੀਕ ਹੈ ਵੀ ਆਪੋਜੀਸ਼ਨ ਕਰਕੇ ਵਿਰੋਧ ਕਰਦੇ ਆ, ਪਰ ਸੱਚੀਆਂ ਧਿਰਾਂ ਦੋਨਾਂ ਚੋਂ ਹੀ ਕੋਈ ਨਹੀਂ ਹਨ।
ਹੂੰ।
ਜਿੱਥੋਂ ਦਾ ਹਿਸਾਬ ਚ ਆਉਂਦਾ ਉਦੋਂ ਤਾਂ ਹੀ ਮਤਲਬ ਲੋਕਾਂ ਨੂੰ ਇਹ ਬੁੱਧੂ ਬਣਾਉਣ ਦੀ ਪਾਲਿਸੀ ਇਹਨਾਂ ਨੇ ਸਟਾਰਟ ਕੀਤੀ, ਉਹਦੇ 'ਚ ਇਹ ਕਾਮਯਾਬ ਨੇ।
ਜੀ, ਉਹ ਦੇਖੋ ਜਿਵੇਂ ਹੁਣ ਹਰ ਵਾਰ ਜਿਹੜਾ ਆਮ ਪਬਲਿਕ ਨੂੰ ਹੀ ਪਾਗਲ ਬਣਾਇਆ ਜਾਂਦਾ, ਕਿਉਂਕਿ ਰਾਜਨੀਤੀਆਂ ਹੁੰਦੀਆਂ ਨੇ, ਇਹ ਆਪਣੀ ਰਾਜਨੀਤੀ ਇਹ ਚਲਾਈ ਜਾਂਦੇ ਨੇ ਆਪਣੇ ਅਕੋਰਡਿੰਗ।
ਹਾਂਜੀ,
ਜੀ ਜੀ ਮਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ mansa ਤੋਂ ਰਜਿੰਦਰ ਮਾਨ ਜੀ, ਪਹਿਲਾਂ ਸਾਡੇ ਨਾਲ ਜੁੜੇ ਸੀਗੇ ਸੰਜੀਵ ਸ਼ਰਮਾ ਜੀ ਖਰੜ ਤੋਂ। ਇਹਨਾਂ ਨੇ ਵੀ ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਰੱਖੇ ਨੇ, ਡੇਲੀ ਸਾਡੇ ਨਾਲ ਲਾਈਵ ਪ੍ਰੋਗਰਾਮ ਵਿੱਚ ਜੁੜਦੇ ਹੁੰਦੇ ਨੇ। ਕਿ ਜਿਵੇਂ ਆਪਾਂ ਹੁਣ ਜ਼ਹਿਰੀਲੀ ਸ਼ਰਾਬ ਦੀ ਵੀ ਗੱਲਬਾਤ ਕਰ ਰਹੇ ਸੀਗੇ ਕਿ ਉਹਨਾਂ ਵੱਲੋਂ ਵੀ ਜਿਹੜੇ ਸੁਨੀਲ ਜਾਖੜ ਵੱਲੋਂ ਵੀ ਤੇ ਸੀਐਮ ਜਿਹੜੇ ਨੇ ਭਗਵੰਤ ਮਾਨ ਜੀ ਨੇ, ਉਹ ਵੀ ਅੱਜ ਗੁੱਜਰਾ ਪਿੰਡ ਪਹੁੰਚੇ ਨੇ ਤੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਹੈ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਜੇਲ੍ਹਾਂ ਦੇ ਵਿੱਚ ਬਹਿ ਕੇ ਵੀ ਜਿਹੜੀ ਰਾਜਨੀਤੀ ਚਲਾਈ ਜਾਵੇਗੀ, ਕਿ ਵਰਕਰਾਂ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਕੋਈ ਉਹ ਨਹੀਂ, ਸਾਡੀ ਪਾਰਟੀ ਨੂੰ ਨਹੀਂ ਫਰਕ ਪੈਣਾ, ਕਿਉਂਕਿ ਇਹਨਾਂ ਨੇ ਇਹ ਕਿਹਾ ਗਿਆ ਕਿ ਬੀਜੇਪੀ ਤੇ ਜਿਹੜੇ ਸਵਾਲ ਚੁੱਕੇ ਨੇ ਕਿ ਸਾਡੀ ਪਾਰਟੀ ਨੂੰ ਦਬਾਇਆ ਜਾ ਰਿਹਾ ਹੈ। ਕਿ ਅਜਿਹੀਆਂ ਹੀ ਅਸੀਂ ਅਪਡੇਟ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ, ਅਜਿਹੇ ਵਿਸ਼ੇ ਅਸੀਂ ਲੈ ਕੇ ਆਉਂਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ। ਸਾਨੂੰ ਦਿਓ।